ਚਾਹੂੰਗਾ ਵੀ ਭਾਵੇਂ ਮੈਂ ਉਮੀਦ ਕਰਦਾ ਵੀ ਮੋਦੀ ਦੀ ਸਰਕਾਰ ਹੈ ਜਿਹੜੀ ਬਹੁਤ ਮਜ਼ਬੂਤ ਪ੍ਰਾਈਮ ਮਿਨਿਸਟਰ ਹੈ, ਵਧੀਆ ਸਰਕਾਰ ਹੈ, ਕੋਈ ਦਿੱਕਤ ਨਹੀਂ। ਪਰ ਜਿਵੇਂ ਹੁਣ ਅਸੀਂ ਵਪਾਰੀ ਵਰਗ ਹੈ, ਅਸੀਂ ਸਾਰੇ ਟੈਕਸ ਦਿੰਦੇ ਹਾਂ, ਉਸ ਤੋਂ ਬਾਅਦ ਸਾਡੇ ਟੈਕਸ ਤੋਂ ਹੀ ਦੋ ਰੁਪਏ ਕਿਲੋ ਚਾਵਲ ਹੈ, ਦੋ ਰੁਪਏ ਕਿਲੋ ਕਣਕ ਹੈ, ਇਹ ਬਿਜਲੀ ਫ੍ਰੀ ਹੈ, ਇਹ ਫਲਾਨਾ ਢਿਗੜਾ ਫ੍ਰੀ ਹੈ। ਇਹਨਾਂ ਚੀਜ਼ਾਂ ਤੋਂ ਜਿਹੜੀ ਪਾਰਟੀ ਉੱਚੀ ਉੱਠ ਕੇ ਕੰਮ ਕਰੇ, ਇਹ ਹੋਣਾ ਚਾਹੀਦਾ। ਵਪਾਰੀ ਵਰਗ ਵਾਸਤੇ ਕੋਈ ਚੀਜ਼ ਫ੍ਰੀ ਨਹੀਂ, ਭਾਵੇਂ ਉਹ ਸਾਰੇ ਟੈਕਸ ਸਵੇਰ ਤੋਂ ਲੈ ਕੇ ਸ਼ਾਮ ਤੱਕ ਟੈਕਸ ਦਿੰਦਾ, ਉਹ ਸਵੇਰ ਅੱਠ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਡਿਊਟੀ ਦਿੰਦਾ। ਕਈ ਵਪਾਰੀ ਤਾਂ ਮੰਗਣ ਖਾਣ ਜੋਗੇ ਹੋਏ ਪਏ ਆ, ਕਰਜ਼ੇ ਨਾਲ ਭਰਪੂਰ ਹੋਏ ਹੋਏ ਆ, ਉਹ ਬੈਂਕਾਂ ਦੀਆਂ ਲਿਮਟਾਂ, ਪਰ ਉਹ ਫਿਰ ਵੀ ਵਪਾਰੀ ਨੂੰ ਕੋਈ ਕਿਸੇ ਪ੍ਰਕਾਰ ਦੀ ਕੋਈ ਮਾਫੀ ਨਹੀਂ ਹੈ। ਤੇ ਵਪਾਰੀ ਵਰਗ ਬਾਰੇ ਕੋਈ ਸਰਕਾਰ ਨਹੀਂ ਸੋਚ ਰਹੀ। ਇਹ ਸਰਕਾਰ ਨੂੰ ਚਾਹੀਦਾ ਦੋ ਹਜ਼ਾਰ ਉੱਨੀ ਦਾ ਇਲੈਕਸ਼ਨ ਵਪਾਰੀ ਵਰਗ ਦੇ ਬਾਰੇ ਜਿਹੜਾ ਸੋਚੂਗਾ ਉਹਨੂੰ ਹੀ ਵੋਟਾਂ ਪਾਉਣੀਆਂ ਚਾਹੀਦੀਆਂ, ਤੇ ਵਪਾਰੀ ਵਰਗ ਬਾਰੇ ਕੋਈ ਵੀ ਮਾਫੀ ਨਹੀਂ ਵਪਾਰੀ ਵਰਗ ਨੂੰ।
ਜਿਹੜੇ ਦੋ ਹਜ਼ਾਰ ਉੱਨੀ ਚ ਇਲੈਕਸ਼ਨ ਆ ਰਹੇ ਆ, ਇਹਨਾਂ ਲੋਕ ਸਭਾ ਦੇ ਇਲੈਕਸ਼ਨ, ਇਸ ਦੇ ਪ੍ਰਤੀ ਜਿਹੜੀ ਵਪਾਰੀ ਵਰਗ ਹੈ ਉਹ ਅਤੀ ਦੁਖੀ ਹੈ ਸਾਡੀ ਸੈਂਟਰ ਸਰਕਾਰ ਤੋਂ, ਕਿਉਂਕਿ ਹਰ ਵਰਗ ਨੂੰ ਇਹ ਸਹੂਲਤਾਂ ਦੇ ਰਹੀ ਹੈ ਪਰ ਵਪਾਰੀ ਵਰਗ ਨੂੰ ਬਿਲਕੁਲ ਵੀ ਸਹੂਲਤ ਨਹੀਂ ਦੇ ਰਹੀ। ਬਹੁਤ ਸਾਰੇ ਵਪਾਰੀ ਅਜਿਹੇ ਆ ਜਿਹੜੇ ਹੈਂਡ ਟੂ ਮਾਊਥ ਬੈਠੇ ਆ। ਜਿਸ ਤਰ੍ਹਾਂ ਕਿ ਹਰ ਵਰਗ ਕਿਸਾਨੀ ਨੂੰ ਕਰਜ਼ਾ ਮਾਫ ਕਰ ਰਹੇ ਆ, ਪਰ ਵਪਾਰੀ ਨੂੰ ਕਿਸੇ ਵੀ ਕਿਸਮ ਦੀ ਕੋਈ ਸਹੂਲਤ ਨਹੀਂ ਦੇ ਰਹੇ, ਕਿਉਂਕਿ ਵਪ- ਅਸੀਂ ਨਹੀਂ ਇਹ ਨਹੀਂ ਕਹਿੰਦੇ ਵੀ ਇਹ ਕਿਸਾਨਾਂ ਦਾ ਕਰਜ਼ਾ ਨਾ ਮਾਫ ਕਰੋ, ਪਰ ਬਹੁਤ ਸਾਰੇ ਵਪਾਰੀ ਅਜਿਹੇ ਆ ਜਿਨ੍ਹਾਂ ਦਾ ਤੁਸੀਂ ਇਹ ਸਮਝ ਲਓ ਵੀ ਕਿਸਾਨਾਂ ਨਾਲੋਂ ਵੀ ਬੁਰਾ ਹਾਲ ਆ। ਇਸ ਕਰਕੇ ਅਸੀਂ ਕਹਿੰਦਾ ਇਕਨੋਮਿਕਲੀ ਬੇਸ ਤੇ ਵੀ ਹਰ ਵਪਾਰੀ ਦਾ ਕਰਜ਼ਾ ਵੀ ਉਹਦੇ ਬਰਾਬਰ ਮਾਫ ਕੀਤਾ ਜਾਵੇ, ਜਾਂ ਵਪਾਰੀ ਨੂੰ ਜੇ ਬਹੁਤ ਵੱਡੀ ਕਈ ਵਾਰੀ ਕੋਈ ਜਿਵੇਂ ਅਗਨ ਜਲੀ ਜਾਂ ਕੋਈ ਚੋਰੀ ਦਾ ਉਸ ਦਾ ਕੋਈ ਕਲੇਮ ਨਹੀਂ ਮਿਲ ਰਿਹਾ, ਇਸ ਕਰਕੇ ਅਸੀਂ ਕਹਿੰਦੇ ਆ ਵੀ ਵਪਾਰੀ ਨੂੰ ਵੀ ਉਸ ਦਾ ਕਲੇਮ ਦਿੱਤਾ ਜਾਵੇ। ਵਪਾਰੀ ਇੱਕ ਹਰ ਸਰਕਾਰ ਦੀ ਰੀੜ੍ਹ ਦੀ ਹੱਡੀ ਹੈ ਜਿਹੜੀ ਕਿ ਸਰਕਾਰ ਨੂੰ ਚਲਾਉਂਦੀ ਹੈ, ਪਰ ਸ਼ੁਰੂ ਤੋਂ ਲੈ ਕੇ ਜਦੋਂ ਤੋਂ ਲੈ ਕੇ ਵਪਾਰੀ ਵਪਾਰ ਸ਼ੁਰੂ ਕਰਦਾ ਸਰਕਾਰ ਨੂੰ ਕੁਝ ਨਾ ਕੁਝ ਦਿੰਦਾ ਹੀ ਹੈ, ਪਰ ਉਹਦੇ ਬਦਲੇ 'ਚ ਹਰ ਵੇਲੇ ਸ- ਵਪਾਰੀ ਨੂੰ ਜਲਤ ਮਿਲਦੀ ਹੈ, ਨਾ ਕਿ ਕੋਈ।
ਠੀਕ ਹੈ ਜੀ।
ਹਾਲਾਤ ਤਾਂ ਜੀ ਬਹੁਤ ਮਾੜੇ ਹੈਗੇ ਆ। ਆਪਣੇ ਕੋਈ ਵੀ ਤੁਸੀਂ ਜਾ ਕੇ ਬਾਜ਼ਾਰ ਦੇ ਵਿੱਚ ਦੇਖ ਲਓ, ਸਨਾਟਾ ਪਿਆ ਹੈਗਾ। ਅਤੇ ਰਹੀ ਗੱਲ ਜਿਹੜੀ ਵਪਾਰ ਦੀ, ਉਹ ਵੀ ਦਰਅਸਲ ਬਹੁਤ ਹੀ ਮੰਦਾ ਹੈਗਾ। ਅਤੇ ਜਿਹੜੇ ਆਪਣੇ ਐਸ ਸੀ ਬੀ ਸੀ ਹੈਗੇ ਆ ਜਾਂ ਕਿਸਾਨ ਭਰਾ ਹੈਗੇ ਆ, ਉਹਨਾਂ ਨੂੰ ਕੋਈ ਵੀ ਕਰਜ਼ਾ ਮਾਫ ਕਰਤਾ ਜਾਂ ਸਬਸਿਡੀਆਂ ਮਿਲ ਰਹੀਆਂ, ਚਲੋ ਵਧੀਆ ਗੱਲ ਹੈ, ਲੇਕਿਨ ਇਹਨਾਂ ਨੂੰ ਜਨਰਲ ਵਰਗ ਬਾਰੇ ਵੀ ਸੋਚਣਾ ਚਾਹੀਦਾ ਹੈਗਾ ਵੀ ਜਨਰਲ ਵਰਗ ਹੈ ਜਿਹੜਾ, ਉਹਦੇ ਵਿੱਚ ਵੀ ਕਈ ਯਾਨੀ ਕਿ ਇੰਨੇ ਗਰੀਬ ਲੋਕ ਹੈਗੇ ਆ ਕਿ ਆਪਣਾ ਗੁਜ਼ਾਰਾ ਹੀ ਬਹੁਤ ਮੁਸ਼ਕਿਲ ਨਾਲ ਕਰਦੇ ਹੈਗੇ ਆ। ਸਾਡੀ ਸਰਕਾਰਾਂ ਨੂੰ ਬੇਨਤੀ ਹੈ ਕਿ ਜਨਰਲ ਵਰਗ ਬਾਰੇ ਵੀ ਸੋਚਿਆ ਜਾਵੇ ਤਾਂ ਜੋ ਲੋਕਾਂ ਨੂੰ ਬਰੋਬਰ ਦਾ ਅਧਿਕਾਰ ਮਿਲ ਸਕੇ। ਅਤੇ ਜਿਵੇਂ ਤੁਸੀਂ ਬਿਜਲੀ ਦੇ ਰੇਟ ਹੀ ਲਾ ਲਓ, ਜਿਵੇਂ ਬਿਜਲੀ ਦੇ ਰੇਟ ਐਸ ਸੀ ਬੀ ਸੀਆਂ ਨੂੰ ਫ੍ਰੀ ਹੈ, ਚਲੋ ਵਧੀਆ ਗੱਲ ਹੈ, ਫ੍ਰੀ ਹੈ, ਅਤੇ ਲੇਕਿਨ ਆਮ ਜਿਹੜੀ ਪਬਲਿਕ ਹੈ ਉਹਨਾਂ ਨੂੰ ਕਈ ਗੁਣਾ ਦਿਨੋਂ ਤੇ ਦਿਨ ਵੱਧ ਕੇ ਜਿਹੜੇ ਹੈਗੇ ਰੇਟ ਮਿਲ ਰਹੇ ਹੈਗੇ ਆ। ਇਹ ਬਹੁਤ ਮਾੜੀ ਗੱਲ ਹੈਗੀ ਹੈ। ਇਹ ਸਬਸਿਡੀ ਹੈ ਜਿਹੜੀ ਹੈ ਸਾਰਿਆਂ ਨੂੰ ਤਕਰੀਬਨ ਦੇਣੀ ਚਾਹੀਦੀ ਹੈ ਇਹਨਾਂ ਨੂੰ। ਆਮ ਜਨਰਲ ਦੇ ਵਿੱਚ ਵੀ ਕਈ ਭਾਈਚਾਰੇ ਹੈਗੇ ਜੇ ਬਹੁਤ ਗਰੀਬ ਹੈ, ਉਹਨਾਂ ਨੂੰ ਵੀ ਸਬਸਿਡੀ ਦੇਣੀ ਚਾਹੀਦੀ ਹੈ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੰਗ ਸਾਡੀ ਇਹੀ ਹੈ ਵੀ ਲੋਕਾਂ ਨੂੰ ਦੇਖ ਪਰਖ ਕੇ ਸਾਰਾ ਜਿਹੜੀ ਤਕ ਤਕੜੀ ਵਾਂਗ ਤੋਲਿਆ ਜਾਵੇ, ਨਾ ਕਿ ਕਿਸੇ ਨੂੰ ਵੀ ਜਮਾਂ ਫਰੀ ਦਿੱਤੀ ਜਾਵੇ ਅਤੇ ਜਾਂ ਵੀ ਦੂਜਿਆਂ ਨੂੰ ਵਧਾ ਚੜ੍ਹਾ ਕੇ ਦਿੱਤੀ ਜਾਵੇ।
ਪ੍ਰਵੀਨ ਜੀ, ਦੋ ਹਜ਼ਾਰ ਉੱਨੀ ਦੇ ਇਲੈਕਸ਼ਨ ਆ ਰਹੇ ਹੈ, ਕੀ ਕਹਿਣਾ ਚਾਹੋਗੇ ਸਰਕਾਰ ਬਾਰੇ?
ਵਪਾਰੀਆਂ ਵਾਸਤੇ ਕੁਛ ਨਹੀਂ ਰਾਹਤ ਦਿੱਤੀ ਜੀ ਸਰਕਾਰ ਨੇ ਜੀ, ਸੈਂਟਰ ਸਰਕਾਰ ਨੇ।
ਜੀ ਹਾਂਜੀ
ਸੈਂਟਰ ਸਰਕਾਰ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਹੈ।
ਜੀ। ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਕਿਸਾਨਾਂ ਦੀ ਜਿਹੜੀ ਕਰਜ਼ੀ ਮਾਫੀ ਪੂਰੀ ਹੋਣੀ ਚਾਹੀਦੀ ਹੈ, ਸਾਰਿਆਂ ਨੂੰ ਇੱਕੋ ਜਿਹਾ ਅਧਿਕਾਰ ਹੋਣਾ ਚਾਹੀਦਾ ਹੈ।
ਹਾਂਜੀ ਜੀ,
ਕਿਸੇ ਨੂੰ ਕੁਛ ਮਿਲੀ ਜਾਂਦਾ, ਕਿਸੇ ਨੂੰ ਕੁਛ ਮਿਲੀ ਜਾਂਦਾ।
ਬਿਲਕੁਲ ਬਿਲਕੁਲ। ਤੇ ਕੋਈ ਵਪਾਰੀਆਂ ਵਾਸਤੇ ਵੀ ਕੋਈ ਰਾਹਤ ਮਿਲੀ ਹੈ ਜਾਂ ਕੁਝ?
ਵਪਾਰੀਆਂ ਨੂੰ ਕੀ ਰਾਹਤ ਦੇਣੀ ਹੈ ਜੀ ਸੈਂਟਰ ਸਰਕਾਰ ਨੇ?
ਜੀ,
ਇਹ ਤਾਂ ਵੱਡੇ ਚਮਚੇਲਿਆਂ ਦੇ ਚੇਲੇ ਬਣੇ ਹੋਏ ਸਭ, ਜਿਹੜਾ ਕੁਛ ਇਹਨਾਂ ਨੂੰ ਖਵਾ ਦਿੰਦਾ ਉਹਨਾਂ ਨੂੰ ਮਿਲੀ ਜਾਂਦਾ ਸਭ ਕੁਝ।
ਠੀਕ ਹੈ ਜੀ।
ਇਹ ਬਾਜ਼ਾਰ ਦਾ ਬਹੁਤ ਬੁਰਾ ਹਾਲ ਹੈ। ਬਾਰਾਂ ਬਾਰਾਂ ਇੱਕ ਇੱਕ ਵਜੇ ਬਾਜ਼ਾਰ ਗਾਹਕ ਵੜਦਾ ਕੋਈ ਨਹੀਂ ਹੈਗਾ। ਉਸ ਤੋਂ ਬਾਅਦ ਆਉਂਦਾ ਗਾਹਕ, ਬੁਰਾ ਹਾਲ ਹੈ। ਕੋਈ ਬਾਜ਼ਾਰ 'ਚ ਕੋਈ ਕਿਸੇ ਤਰ੍ਹਾਂ ਕੋਈ ਗਾਹਕ ਨਹੀਂ ਹੈਗਾ। ਅਸੀਂ ਸਰਕਾਰ ਨੂੰ ਇਹੀ ਚਾਹੁੰਦੇ ਹੈਗੇ ਵੀ ਵੱਧ ਤੋਂ ਵੱਧ ਵਪਾਰੀ ਦੀ ਮਦਦ ਕੀਤੀ ਜਾਵੇ।
ਜੀ, ਠੀਕ ਹੈ ਜੀ।
ਜੀ ਐਂ ਕਹਿੰਦੇ ਵੀ ਬਾਜ਼ਾਰ ਸਾਰਾ ਵਿਹਲਾ ਪਿਆ ਜੀ, ਗਾਹਕ ਤਾਂ ਕੋਈ ਆਉਂਦਾ ਨੀਗਾ।
ਹੂੰ ਹਾਂਜੀ
ਪਿੰਡਾਂ ਵਿੱਚ ਦੁਕਾਨਾਂ ਖੁੱਲ੍ਹਣ ਕਰਕੇ ਸ਼ਹਿਰ ਜਮਾਂ ਵਿਹਲਾ ਪਿਆ, ਬਾਜ਼ਾਰ 'ਚ ਕੋਈ ਗਾਹਕ ਹੈ ਨੀਗਾ।
ਜੀ
ਤੇ ਹੋਰ ਵਰਗ ਦੇ ਲੋਕਾਂ ਨੂੰ ਰਿਆਇਤ ਮਿਲੀ ਜਾਂਦੀ ਆ, ਸਾਡੇ ਦੁਕਾਨਦਾਰਾਂ ਨੂੰ ਕੋਈ ਰਿਆਇਤ ਮਿਲਦੀ ਨਹੀਂ ਗੌਰਮੈਂਟ ਵੀ ਨਹੀਂ, ਨਾ ਕੋਈ ਗਾਹਕ ਆਉਂਦਾ, ਵਿਹਲੇ ਬੈਠੇ ਆ ਤੇ ਅਸੀਂ ਜਾਈਏ ਕਿੱਧਰ ਜੀ?
ਜੀ। ਹੁਣ ਤੁਸੀਂ ਹੁਣ ਹੁਣ ਤੁਸੀਂ ਕੀ ਮੰਗ ਕਰਦੇ?
ਟੈਕਸਾਂ ਟੈਕਸ ਲੱਗੀ ਜਾਂਦੇ ਆ।
ਅਸੀਂ ਮੰਗ ਇਹ ਮੰਗ- ਮੰਗਦੇ ਆ ਵੀ ਗੌਰਮੈਂਟ ਨੂੰ ਜਿਵੇਂ ਦੂਜੇ ਵਰਗ ਦੇ ਲੋਕਾਂ ਨੂੰ ਰਿਆਇਤ ਮਿਲਦੀ ਆ, ਸਾਡੇ ਦੁਕਾਨਦਾਰ ਭਰਾਵਾਂ ਨੂੰ ਵੀ ਕੋਈ ਨਾ ਕੋਈ ਗੌਰਮੈਂਟ ਨੂੰ ਰਿਆਇਤ ਮਿਲਣੀ ਚਾਹੀਦੀ ਆ।
ਠੀਕ ਹੈ ਜੀ।
ਵਪਾਰੀਆਂ ਵਾਸਤੇ ਜਿਹੜਾ ਇਲੈਕਸ਼ਨ ਹੈ ਜੀ, ਬਹੁਤ ਹੀ ਘਟੀਆ ਇਲੈਕਸ਼ਨ ਹੋ ਰਿਹਾ ਇਹ।
ਇਹ ਤਾਂ ਹੂੰ
ਇਹ ਸਿਰਫ ਇੱਕ ਪੋਲੀਟਿਕਸ ਇਲੈਕਸ਼ਨ ਹੈ, ਇਹਦੇ ਵਿੱਚ ਸਰਕਾਰ ਕੁਝ ਨਹੀਂ ਕਰ ਰਹੀ ਵਪਾਰੀਆਂ ਵਾਸਤੇ।
ਜੀ ਹਾਂਜੀ
ਜਦੋਂ ਅਸੀਂ ਕਿਤੇ ਚਾਹੁੰਦੇ ਹਾਂ ਵੀ ਸਰਕਾਰ ਜਿਹੜੇ ਵਪਾਰੀਆਂ ਬਾਰੇ ਕੁਝ ਸੋਚੇ, ਆਮ ਵਰਗਾਂ ਵਾਸਤੇ ਤਾਂ ਸੋਚਦੀ ਨਹੀਂ ਉਹ।
ਜੀ
ਉਹ ਸਿਰਫ ਇੱਕ ਗਰੀਬ ਜਨਤਾ ਨੂੰ ਕਹੀ ਜਾਂਦੀ ਹੈ ਵੀ ਬਿਜਲੀ ਮਾਫ ਆ, ਹੋਰ ਹੈ, ਕਰਜ਼ਾ ਮਾਫ ਕਰ ਦਿੰਦੀ ਹੈ, ਪਰ ਵਪਾਰੀਆਂ ਦਾ ਵੀ ਕੋਈ ਕਰਜ਼ਾ ਮਾਫ ਕਰੇ। ਵਪਾਰੀ ਇੰਨੇ ਗਰੀਬ ਤਬਕੇ ਦੇ ਹੈਗੇ ਜਿਹੜੇ ਕਿ ਮਤਲਬ ਬੈਂਕਾਂ ਦੇ ਕਰਜ਼ਾਈ ਹੋਈ ਬੈਠੇ ਹੈ, ਸਰਕਾਰ ਵੱਲੋਂ ਕੋਈ ਉਹਨਾਂ ਨੂੰ ਸਹਾਇਤਾ ਨਹੀਂ ਦਿੱਤੀ ਜਾ ਰਹੀ।
ਬੈਂਕ ਲੋਨ ਹੈ।
ਜੀ
ਟੈਕਸ ਦਿਨੋਂ ਦਿਨ ਵਧਾਈ ਜਾ ਰਹੀ ਹੈ, ਜੀ ਐਸ ਟੀ ਨੇ ਸਮਝ ਐਸੀ ਤੈਸੀ ਫੇਰ ਕੇ ਰੱਖ ਦਿੱਤੀ ਹੈਗੀ।
ਠੀਕ ਹੈ ਜੀ। ਹੁਣ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਵਪਾਰੀਆਂ ਵਾਸਤੇ ਕੁਝ ਕਰੇ ਸਰਕਾਰ, ਕਿਸੇ ਨਾ ਕਿਸੇ ਹਿਸਾਬ ਨਾਲ ਕੋਈ ਵੀ ਮਤਲਬ ਰਿਆਇਤ, ਜੀ ਐਸ ਟੀ ਘਟਾਵੇ ਜਾਂ ਕੋਈ ਹੋਰ ਕਿਸੇ ਹਿਸਾਬ ਨਾਲ, ਮਤਲਬ ਸਾਨੂੰ ਤਾਂ ਇਹ ਹੈ ਵੀ ਵ- ਵਪਾਰ ਚੱਲਣਾ ਚਾਹੀਦਾ ਸਾਡਾ। ਛੋਟੇ ਨਵੀਂ ਸਰਕਾਰ ਦਾ ਸਾਨੂੰ ਤਦੇ ਫਾਇਦਾ ਨਹੀਂ,
ਨਵੀਂ ਸਰਕਾਰ ਉਹੀ ਲਿਆਂਦਾ ਫਾਇਦਾ ਜਿਹੜੀ ਵਪਾਰ ਵਪਾਰੀਆਂ ਨੇ ਸੋਚੇ।
ਬਿਲਕੁਲ ਠੀਕ ਹੈ ਜੀ।
ਬਸ ਇਹੀ ਚਾਹੁੰਦੇ ਹਾਂ ਅਸੀਂ ਤਾਂ ਜੀ।
ਵਪਾਰੀ ਵਰਗ ਤਾਂ ਵਿਹਲਾ ਹੀ ਬੈਠਾ ਜੀ, ਜਮਾਂ ਹੀ ਕੋਈ ਵੀ ਕੰਮ ਨਹੀਂ ਹੈ, ਧੰਦਾ ਨਹੀਂ, ਵਿਹਲੇ ਬੈਠੇ ਆ ਜਮਾਂ।
ਜੀ।
ਕੋਈ ਬਸ
ਹੁਣ ਤੁਸੀਂ ਕੀ ਮੰਗ ਕਰਦੇ ਹੋ ਹੁਣ ਤੁਸੀਂ?
ਮੰਗਦਾ ਕੋਈ ਨਾ ਕੋਈ ਸਹੂਲਤ ਤਾਂ ਮਿਲੇ ਨਾ ਵਪਾਰੀ ਵਰਗ ਨੂੰ, ਕਿਸੇ ਪਾਸਿਓਂ ਕੋਈ ਰਾਹਤ ਮਿਲੇ ਕਿਸੇ ਕਿਸਮ ਦੀ।
ਜੀ। ਠੀਕ ਹੈ ਜੀ।
ਨਹੀਂ, ਇਲੈਕਸ਼ਨ ਆ ਰਹੇ ਆ, ਸਰਕਾਰ ਕੰਨੀਓ ਸਾਡੀ ਇਹੀ ਮੰਗ ਹੈ ਜੀ।
ਇੱਧਰ।
ਚੈਣਾ ਬਾਜ਼ਾਰ ਦੇ ਵਿੱਚ ਦੇਖੋ ਕੀ ਹਾਲ ਹੈ, ਕੋਈ ਵਪਾਰ ਨਹੀਂ, ਕੋਈ ਬਿਜ਼ਨਸ ਨਹੀਂ, ਕੁਝ ਨਹੀਂ ਹੈਗਾ। ਬਾਰਾਂ ਵੱਜ ਚੁੱਕੇ ਆ, ਅਜੇ ਤੱਕ ਕੋਈ ਕੰਮ ਦਾ ਕੋਈ ਸਾਧਨ ਨਹੀਂ ਹੈਗਾ ਜੀ। ਠੀਕ ਹੈ ਜੀ, ਸਾਰਾ ਕੁਝ ਐਸ ਸੀ ਬੀ ਸੀ ਨੂੰ ਸਭ ਕੁਝ ਦਿੱਤਾ ਜਾਂਦਾ ਹੈ। ਵਪਾਰ ਵਪਾਰੀ ਟੈਕਸ ਭਰਦਾ ਹੈ, ਸਭ ਕੁਝ ਵਪਾਰੀ ਕਰਦਾ ਹੈ। ਵਪਾਰੀ ਵਪਾਰੀ ਵਰਗ ਨੂੰ ਕੀ ਮਿਲ ਰਿਹਾ? ਕੁਝ ਨਹੀਂ ਮਿਲ ਰਿਹਾ। ਠੀਕ ਹੈ।
ਹੁਣ ਹੁਣ ਤੁਸੀਂ ਕੀ ਮੰਗ ਕਰਦੇ ਹੋ, ਕੀ ਹੋਣਾ ਚਾਹੀਦਾ?
ਸਾਡੇ ਇਹੀ ਮੰਗ ਹੈ, ਸਾਡੇ ਬਾਰੇ ਕੁਝ ਸੋਚਿਆ ਜਾਵੇ, ਸਰਕਾਰ ਤੱਕ ਸਾਡੀ ਆਵਾਜ਼ ਪਹੁੰਚੇ ਵੀ ਸਾਨੂੰ ਕੁਛ ਨਾ ਕੁਛ ਮਿਲੇ, ਵਪਾਰ ਲਈ ਕੁਛ ਨਾ ਕੁਛ ਸਹੂਲਤ ਹੋਵੇ ਜੀ। ਬਸ ਇਹੀ ਮੰਗ ਹੈ।
ਠੀਕ ਹੈ ਜੀ।
ਦੋ ਹਜ਼ਾਰ ਉੱਨੀ ਦੇ ਜੋ ਇਲੈਕਸ਼ਨ ਆ ਰਹੇ ਆ, ਉਸ 'ਤੇ ਸਾਡੇ ਤੋਂ ਸਰਕਾਰ ਤੋਂ ਇਹ ਮੰਗ ਹੈ ਵੀ ਜੋ ਵੀ ਕਿਸਾਨ ਹੈ ਜਾਂ ਕੋਈ ਵੀ ਚੀਜ਼ ਹੈ, ਉਹਨਾਂ ਨੂੰ ਜੇ ਕੁਝ ਰਿਆਇਤਾਂ ਦਿੱਤੀਆਂ ਜਾਂਦੀਆਂ ਹਨ ਤਾਂ ਇੱਕ ਦੁਕਾਨਦਾਰ ਨੂੰ ਵੀ ਰਿਆਇਤ ਦਿੱਤੀ ਜਾਣੀ ਚਾਹੀਦੀ ਹੈ, ਜਿਸ ਨਾਲ ਕਿ ਵੀ ਜੀ ਐਸ ਟੀ ਵਗੈਰਾ ਦੇ ਜੋ ਵੀ ਮਸਲੇ ਹਨ, ਉਹਦੇ ਨਾਲ ਰਿਆਇਤ ਦੇ ਨਾਲ ਹੀ ਜੋ ਵੀ ਹੈ ਵੀ ਇੱਕ ਥੋੜ੍ਹਾ ਜਿਹਾ ਸਮਾਜ ਦੇ ਵਿੱਚ ਵਪਾਰੀ ਥੋੜ੍ਹਾ ਜਿਹਾ ਸੌਖਾ ਹੋ ਜੇ, ਜਿਸ ਦੇ ਨਾਲ ਉਹ ਆਪਣਾ ਕਾਰ ਵਿਹਾਰ ਵਧੀਆ ਚਲਾ ਰਹੇ। ਉਸ ਨਾਲ ਅੱਜ ਗਿਆਰਾਂ ਬਾਰਾਂ ਵਜੇ ਤੱਕ ਦੁਕਾਨ ਮਾਰਕੀਟ ਦੇ ਵਿੱਚ ਕੋਈ ਵੀ ਗਾਹਕ ਨਹੀਂ ਹੈ। ਗਾਹਕ ਨੂੰ ਜਦੋਂ ਜੀ ਐਸ ਟੀ ਵਗੈਰਾ ਪੈਂਦੀ ਹੈ ਤਾਂ ਹਰੇਕ ਹੀ ਡਰ ਜਾਂਦਾ ਵੀ ਚਲੋ ਅੱਜ ਰਿਆਇਤ ਕਰ ਲਈਏ, ਚਲੋ ਉਹ ਮਾਲ ਇਸ ਹਿਸਾਬ ਨਾਲ ਖਰੀਦ ਨਹੀਂ ਰਿਹਾ ਵੀ ਜਿਸ ਹਿਸਾਬ ਨਾਲ ਉਸਨੂੰ ਖਰੀਦਣਾ ਚਾਹੀਦਾ। ਇਸ ਕਰਕੇ ਸਾਰੀ ਸਾਨੂੰ ਸਾਡੀ ਵਪਾਰੀਆਂ ਦੀ ਇਹੀ ਸਰਕਾਰ ਨੂੰ ਅਪੀਲ ਹੈ ਵੀ ਇਹ ਆਪਣਾ ਵੀ ਮਤਲਬ ਵਪਾਰੀਆਂ ਬਾਰੇ ਸੋਚਣ ਅਤੇ ਜੋ ਸਾਨੂੰ ਰਿਆਇਤ ਮਿਲੇ, ਅਸੀਂ ਆਪਦਾ ਵਪਾਰ ਖੁੱਲ੍ਹ ਕੇ ਅੱਗੇ ਵਧਾ ਸਕੀਏ, ਅਤੇ ਜਿਸ ਨਾਲ ਵੀ ਸਾਡੇ ਜੋ ਖਰਚੇ ਦੁਕਾਨਾਂ 'ਤੇ ਪੈ ਰਹੇ ਹਨ, ਉਹਨਾਂ ਦੇ ਨਾਲ ਜੋ ਵੀ ਰਿਆਇਤ ਹੋਏਗੀ ਸਰਕਾਰ ਵੱਲੋਂ, ਜੇ ਜ਼ਿਆਦਾ ਨਹੀਂ ਕੁਝ ਨਾ ਕੁਝ ਰਿਆਇਤ ਸਰਕਾਰ ਨੂੰ ਕਰਨੀ ਚਾਹੀਦੀ ਹੈ। ਜੋ ਦੋ ਹਜ਼ਾਰ ਉੱਨੀ ਦੇ ਇਲੈਕਸ਼ਨ ਹਨ, ਉਹਦੇ ਵਿੱਚ ਵੀ ਵਪਾਰੀ ਸਰਕਾਰ ਜੋ ਦੇਸ਼ ਚੱਲ ਰਿਹਾ ਵਪਾਰੀ ਦੇ ਸਿਰ 'ਤੇ, ਕਿਸਾਨ ਦੇ ਸਿਰ 'ਤੇ, ਜਵਾਨਾਂ ਦੇ ਸਿਰ 'ਤੇ ਚੱਲ ਰਿਹਾ, ਸਾਰੇ ਵਰਗਾਂ ਨੂੰ ਬਰਾਬਰ 'ਤੇ ਰੱਖ ਕੇ ਇਹਨਾਂ ਨੂੰ ਕੁਝ ਨਾ ਕੁਝ ਰਿਆਇਤ ਦੇਣੀ ਚਾਹੀਦੀ ਹੈ।
ਠੀਕ ਹੈ ਜੀ।
ਘੱਟ ਦੇ ਦੇਣ, ਥੋੜ੍ਹੀ ਦੇ ਦੇਣ, ਕੋਈ ਦਿੱਕਤ ਨਹੀਂ।
ਠੀਕ ਹੈ ਜੀ।
ਜਿਹੜੀ ਸਰਕਾਰ ਨਵੀਂ ਆਊਗੀ ਜੀ, ਅਸੀਂ ਤਾਂ ਉਹ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਲੋਕਾਂ ਵਪਾਰੀਆਂ ਵਾਸਤੇ ਕੁਝ ਕਰੋ ਜੀ, ਨਹੀਂ ਤਾਂ ਹਿੰਦੁਸਤਾਨ 'ਚ, ਪੰਜਾਬ 'ਚ ਚ ਅੱਗੇ ਜ਼ਿਮੀਂਦਾਰ ਲੋਕ ਬੱਚਿਆਂ ਨੂੰ ਬਾਹਰ ਭੇਜਦੇ ਸੀ, ਹੁਣ ਵਪਾਰੀ ਲੋਕ, ਮੈਂ ਖੁਦ ਆਪਦਾ ਬੇਟਾ ਬਾਹਰ ਭੇਜਿਆ ਜੀ ਤੇ ਮੈਂ ਆਪ ਬਾਹਰ ਜਾਣਾ ਚਾਹੁੰਦਾ। ਇਹਦੇ ਨਾਲ ਤਾਂ ਅੰਗਰੇਜ਼ਾਂ ਦਾ ਰਾਜ ਵਧੀਆ ਸੀ ਜੀ, ਇਹ ਰਾਜ ਨਾਲੋਂ ਤਾਂ ਅੰਗਰੇਜ਼ਾਂ ਦਾ ਰਾਜ ਹੀ ਹੋਣਾ ਚਾਹੀਦਾ।
ਹੁਣ ਤੁਸੀਂ ਕੀ ਮੰਗ ਕਰਦੇ?
ਮੈਂ ਤਾਂ ਇਹੀ ਚਾਹੁੰਦਾ ਜੀ ਵੀ ਜਿਹੜੀ ਵੀ ਸਰਕਾਰ ਆਊਗੀ ਉਹ ਸਰਕਾਰ ਸਾਰਿਆਂ ਲਈ ਇੱਕੋ ਜਿਹਾ ਸੋਚੇ ਜੀ, ਇਹ ਨਾ ਸੋਚੇ ਵੀ ਕਿਸੇ ਨੂੰ ਕੁਝ ਨਾ ਤਾਂ ਕਿਸੇ ਨੂੰ ਮਾਫ ਕਰਦੇ ਆ ਜੀ, ਉਹ ਮਾਫ ਕਰਨ 'ਚ ਲੋਕਾਂ ਨੂੰ ਮਾਰੀ ਜਾਂਦੇ ਆ ਜੀ। ਜੇ ਦੋ ਹਜ਼ਾਰ ਰੁਪਇਆ ਮਾਫ ਕਰ ਦਿੰਦੇ ਆ ਜੀ ਤੇ ਵੀਹ ਹਜ਼ਾਰ ਦਾ ਉਹਦੇ ਤੇ ਬੋਝ ਪਾ ਦਿੰਦੇ ਆ ਜੀ। ਮੈਂ ਤਾਂ ਸਰਕਾਰ ਨੂੰ ਇਹੀ ਮੰਗ ਕਰਦਾ ਜੀ ਵੀ ਲੋਕਾਂ ਨੂੰ ਝੂਠੇ ਲਾਰੇ ਨਾ ਲਾਓ, ਲੋਕਾਂ ਨਾਲ ਸਹੀ ਵਾਅਦੇ ਕਰੋ ਤੇ ਜੇ ਕੋਈ ਵਾਅਦਾ ਕਰਦਾ ਉਹਦੇ ਤੋਂ ਰਿਟਨ ਰੂਪ 'ਚ ਲਿਖ ਕੇ ਲਿੱਤਾ ਜਾਵੇ ਤਾਂ ਜਾਂ ਉਹਨੂੰ ਬਰਖਾਸਤ ਕੀਤਾ ਜਾਵੇ।
ਸਰਕਾਰ ਤੋਂ ਬਹੁਤ ਜ਼ਿਆਦਾ ਦਬ ਗਿਆ ਔਰ ਮਰ ਗਿਆ। ਉਹਨੂੰ ਤਾਂ ਰੋਟੀ ਦਾ ਇਸ ਵੇਲੇ ਮਸਲਾ ਪੈਦਾ ਹੋਇਆ ਹੋਇਆ। ਇੱਕ ਛੋਟਾ ਦੁਕਾਨਦਾਰ ਪਹਿਲਾਂ ਪੰਜ ਛੇ ਹਜ਼ਾਰ ਰੁਪਇਆ ਦੁਕਾਨ ਦਾ ਕਿਰਾਇਆ ਭਰਦਾ ਹੈ, ਉਹਦੇ ਮੁਲਾਜ਼ਮਾਂ ਦਾ ਖਰਚਾ ਹੈ, ਉਹ ਤੋਂ ਬਾਅਦ ਉਹਦੇ ਮਤਲਬ ਖ- ਦੁਕਾਨ ਦੇ ਖਰਚੇ ਹੈ, ਉਸ ਦੇ ਪੱਲੇ ਕੀ ਪੈਂਦਾ? ਸਰਕਾਰ ਇਸ ਚੀਜ਼ ਨੂੰ ਲਵੇ, ਇਹ ਨਕਸ਼ਾ ਭਰਵਾਵੇ ਵੀ ਤੇਰੇ ਕੋਲ ਕਿੰਨੀ ਤੂੰ ਸੇਲ ਕੀਤੀ, ਕਿੰਨਾ ਪ੍ਰੋਫਿਟ ਕੀਤਾ, ਤੇਰੇ ਕੋਲ ਬਚਿਆ ਕੀ।
ਠੀਕ ਹੈ ਜੀ।